ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਵਾਕਬੋਧ ਵਿੱਚ ਵਾਕ ਕਿਸ ਨੂੰ ਕਹਿੰਦੇ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ ਤੇ ਫਿਰ ਵਾਕ ਵਟਾਂਦਰੇ ਦੀ ਗੱਲ ਕੀਤੀ ਗਈ। ਵਾਕਾਂ ਦੇ ਨਾਲ ਲੱਗਦੇ ਨੇ ਵਿਸ਼ਰਾਮ ਚਿੰਨ੍ਹ। ਅੱਜ ਦਾ ਵਿਸ਼ਾ ਹੈ ਜੀ ਵਿਸ਼ਰਾਮ ਚਿੰਨ੍ਹ, ਜਿਸ ਵਿੱਚ ਵਿਸ਼ਰਾਮ ਚਿੰਨ੍ਹ ਕਿਸ ਨੂੰ ਕਹਿੰਦੇ ਹਨ ਇਸ ਬਾਰੇ ਗੱਲ ਕਰਦੇ ਹਾਂ। ਵਿਸਰਾਮ, ਵਿਸਰਾਮ ਦਾ ਅਰਥ ਹੈ ਠਹਿਰਾਓ। ਉਹ ਚਿੰਨ੍ਹ ਜਿਹੜੇ ਲਿਖਣ ਦੇ ਵਿੱਚ ਭਿੰਨ-ਭਿੰਨ ਠਹਿਰਾਵਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਿਸਰਾਮ ਚਿੰਨ੍ਹ ਕਹਿੰਦੇ ਹਨ। ਜਦੋਂ ਆਪਾਂ ਬੋਲਦੇ ਹਾਂ ਜਾਂ ਲਿਖਦੇ ਹਾਂ ਤਾਂ ਥੋੜ੍ਹੀ ਦੇਰ ਲਈ ਕਿਤੇ ਰੁਕਦੇ ਹਾਂ, ਉਸ ਰੁਕਾਵਟ ਜਾਂ ਠਹਿਰਾਓ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਹਨ ਉਹਨਾਂ ਨੂੰ ਵਿਸ਼ਰਾਮ ਚਿੰਨ੍ਹ ਕਹਿੰਦੇ ਹਨ। ਜੇਕਰ ਵਿਸ਼ਰਾਮ ਚਿੰਨ੍ਹਾਂ ਦੀ ਯੋਗ ਥਾਂ ਵਰਤੋਂ ਨਾ ਕੀਤੀ ਜਾਏ ਤਾਂ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਵਿਸਰਾਮ ਚਿੰਨ੍ਹ ਤੇਰ੍ਹਾਂ ਤਰ੍ਹਾਂ ਦੇ ਹੁੰਦੇ ਹਨ। ਕਿਹੜੇ-ਕਿਹੜੇ ਨੇ ਤੇਰ੍ਹਾਂ ਤਰ੍ਹਾਂ ਦੇ ਵਿਸ਼ਰਾਮ ਚਿੰਨ੍ਹ? ਡੰਡੀ। ਸਧਾਰਨ ਵਾਕ ਜਦੋਂ ਖਤਮ ਹੁੰਦਾ ਹੈ ਤਾਂ ਉਸ ਦੇ ਪਿੱਛੇ ਡੰਡੀ ਦੀ ਵਰਤੋਂ ਕੀਤੀ ਜਾਂਦੀ ਹੈ। ਗੁਰਮਤਿ ਕਾਵਿ ਦੇ ਵਿੱਚ ਵਾਕ ਦੇ ਪਿੱਛੇ ਦੋ ਡੰਡੀਆਂ ਵਰਤੀਆਂ ਜਾਂਦੀਆਂ ਸੀ, ਲੇਕਿਨ ਹੁਣ ਇੱਕ ਡੰਡੀ ਦੀ ਵਰਤੋਂ ਕੀਤੀ ਜਾਂਦੀ ਹੈ। ਪ੍ਰਸ਼ਨ ਚਿੰਨ੍ਹ। ਜਦੋਂ ਆਪਾਂ ਕਿਸੇ ਨੂੰ ਕੋਈ ਪ੍ਰਸ਼ਨ ਪੁੱਛਦੇ ਹਾਂ ਤਾਂ ਉਸ ਵਾਕ ਦੇ ਪਿੱਛੇ ਪ੍ਰਸ਼ਨ ਚਿੰਨ੍ਹ ਲੱਗਦਾ ਹੈ। ਪ੍ਰਸ਼ਨ ਚਿੰਨ੍ਹ ਬਰੈਕਟ ਦੇ ਵਿੱਚ ਦਿਖਾਇਆ ਗਿਆ ਹੈ। ਵਿਸਮਿਕ ਚਿੰਨ੍ਹ। ਮਨ ਦੀ ਖੁਸ਼ੀ, ਗਮੀ ਤੇ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਤੋਂ ਬਾਅਦ ਵਿਸਮਿਕ ਚਿੰਨ੍ਹ ਲੱਗਦਾ ਹੈ। ਕਾਮਾ। ਦੋ ਸ਼ਬਦਾਂ ਦੇ ਵਿਚਕਾਰ ਥੋੜ੍ਹਾ ਠਹਿਰਾਓ ਹੋਏ ਤਾਂ ਉਸ ਠਹਿਰਾਓ ਲਈ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਕੌਮੇ ਦਾ ਚਿੰਨ੍ਹ ਬਰੈਕਟ 'ਚ ਹੈ। ਅਰਧ ਕੌਮਾ ਜਾਂ ਬਿੰਦੀ ਕੌਮਾ। ਦੋ ਵਾਕਾਂ ਦੇ ਵਿਚਕਾਰ ਅਰਧ ਕੌਮਾ ਜਾਂ ਬਿੰਦੀ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਦੋ ਬਿੰਦੀ। ਜਦੋਂ ਕਿਸੇ ਵੀ ਸ਼ਬਦ ਨੂੰ ਸੰਖੇਪ ਰੂਪ ਦੇਣਾ ਹੋਵੇ, ਸੰਖੇਪ ਰੂਪ ਵਿੱਚ ਲਿਖਣ ਦੇ ਲਈ ਸ਼ਬਦਾਂ ਦੇ ਮਗਰ ਦੁਬਿੰਦੀ ਲੱਗਦੀ ਹੈ। ਡੈਸ਼।
ਡੈਸ਼ ਦੀ ਵਰਤੋਂ ਪਾਤਰਾਂ ਦੇ ਵਾਰਤਾਲਾਪ ਦਾ ਦਾ ਪ੍ਰਗਟਾਵਾ ਕਰਨ ਦੇ ਲਈ ਜਾਂ ਹਟਕੋਰੇ ਜਾਂ ਤੋਤਲੇ ਵਾਲੀ ਆਵਾਜ਼ ਨੂੰ ਪ੍ਰਗਟ ਕਰਨ ਲਈ ਜਿਹੜਾ ਹੈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਦੁਬਿੰਦੀ ਡੈਸ਼। ਜਦੋਂ ਆਪਾਂ ਕਿਸੇ ਚੀਜ਼ ਦੀ ਉਦਾਹਰਨ ਦੇਣੀ ਹੈ ਤਾਂ ਆਪਾਂ ਕਹਿੰਦੇ ਹਾਂ ਜਿਵੇਂ, ਤਾਂ ਜਿਵੇਂ ਤੋਂ ਬਾਅਦ ਦੋ ਬਿੰਦੀ ਤੇ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਚਿੰਨ੍ਹ ਜਿਹੜਾ ਹੈ ਬਰੈਕਟ 'ਚ ਹੈ। ਪੁੱਠੇ ਕੌਮੇ। ਜਦੋਂ ਕਿਸੇ ਦੀ ਕਹੀ ਗੱਲ ਉਵੇਂ ਦੀ ਉਵੇਂ ਲਿਖਣੀ ਹੈ ਤਾਂ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਕੌਮੇ ਦੋ ਤਰ੍ਹਾਂ ਦੇ ਨੇ, ਦੋਹਰੇ ਤੇ ਇਕਹਿਰੇ। ਇਕਹਿਰੇ ਕੌਮੇ ਜਦੋਂ ਕਿਸੇ ਦਾ ਉਪਨਾਮ ਲਿਖਣਾ ਹੈ ਜਾਂ ਕੋਈ ਗ੍ਰੰਥ ਦਾ, ਕਿਤਾਬ ਦਾ ਨਾਂ ਲਿਖਣਾ ਹੈ ਤਾਂ ਅਸੀਂ ਸਿੰਗਲ ਕੌਮਿਆਂ ਦੀ ਵਰਤੋਂ ਕਰਦੇ ਹਾਂ। ਜੋੜਨੀ। ਸਮਾਸੀ ਸ਼ਬਦਾਂ ਦੇ ਵਿਚਕਾਰ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਪਹਿਲੀ ਲਾਈਨ 'ਚ ਕੋਈ ਜਿਹੜਾ ਹੈ ਸ਼ਬਦ ਪੂਰਾ ਨਹੀਂ ਆਉਂਦਾ ਤਾਂ ਉਸ ਦਾ ਅਗਲਾ ਹਿੱਸਾ ਅਗਲੀ ਲਾਈਨ 'ਚ ਹੈ ਤਾਂ ਉੱਥੇ ਵੀ ਆਪਾਂ ਜੋੜਨੀ ਦੀ ਵਰਤੋਂ ਕਰਦੇ ਹਾਂ। ਬਰੈਕਟ। ਅਖਾਣ, ਮੁਹਾਵਰੇ ਜਾਂ ਔਖੇ ਸ਼ਬਦਾਂ ਦੇ ਅਰਥ ਲਿਖਣ ਦੇ ਲਈ ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਪਾਤਰਾਂ ਦੇ ਹਾਵ ਭਾਵ ਦੱਸਣ ਦੇ ਲਈ ਜਿਹੜੀ ਹੈ ਉਹ ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ। ਨਾਵਲ ਜਾਂ ਇਕਾਂਗੀ ਲਿਖਦੇ ਸਮੇਂ। ਛੁੱਟ ਮਰੋੜੀ। ਛੁੱਟ ਮਰੋੜੀ ਜੋ ਛੱਡੇ ਹੋਏ ਅੱਖਰ ਦੀ ਆਵਾਜ਼ ਦਿੰਦੀ ਹੈ। ਕੌਮੇ ਤੇ ਛੁੱਟ ਮਰੋੜੀ 'ਚ ਫਰਕ ਹੈ ਕਿ ਕੌਮਾ ਪੈਰ 'ਚ ਪੈਂਦਾ ਹੈ, ਛੁੱਟ ਮਰੋੜੀ ਜਿਹੜੀ ਹੈ ਅੱਖਰ ਦੇ ਸਿਰ 'ਤੇ ਪੈਂਦੀ ਹੈ। ਜਿਵੇਂ ਆਪਾਂ ਵਿੱਚ ਦੀ ਜਗ੍ਹਾ ਬੋਲਦੇ ਹਾਂ ਚ। ਬਿੰਦੀ। ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ ਆਪਾਂ ਆਪਣੀਆਂ ਡਿਗਰੀਆਂ ਦੇ ਦੱਸਣੀਆਂ ਨੇ, ਜਿਵੇਂ ਬੀ ਏ ਜਾਂ ਕਿਸੇ ਜਿਹੜੇ ਹੈ ਸ਼ਬਦਾਂ, ਦੋ ਸ਼ਬਦਾਂ ਨੂੰ ਲਿਖਣਾ ਹੈ, ਜਿਵੇਂ ਸਰਦਾਰ ਸਾਹਿਬ, ਤਾਂ ਉਹਦੇ ਵਿਚਕਾਰ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਲੜੀ ਨੰਬਰ ਦੱਸਣ ਦੇ ਲਈ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਇਸ ਤਰ੍ਹਾਂ ਵਿਸ਼ਰਾਮ ਚਿੰਨ੍ਹ ਜਿਹੜੇ ਹੈ ਅੱਜ ਆਪਾਂ ਤੇਰ੍ਹਾਂ ਤਰ੍ਹਾਂ ਦੇ ਕੀਤੇ ਨੇ ਕਿ ਤੇਰ੍ਹਾਂ ਤਰ੍ਹਾਂ ਦੇ ਵਿਸ਼ਰਾਮ ਚਿੰਨ੍ਹ ਹੁੰਦੇ ਹਨ। ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਵਾਕਾਂ ਦੇ ਵਿੱਚ ਹੀ ਕੀਤੀ ਜਾਂਦੀ ਹੈ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ।